ਹੈਪੀ, ਕਿੱਦਾਂ ਦੀ ਫੀਲਿੰਗ ਆਉਣ ਡਈ ਆ? ਵਧੀਆ। ਤੂੰ ਵੀ ਐਡਾ ਕੀ ਮਹਾ ਮੈਂ ਪਾਲ ਪਾਲ ਕੇ ਏਡਾ ਵੱਡਾ ਕੀਤਾ ਹੀ ਆ।
ਹਲਵਾਈ ਪਹਿਲਾਂ ਵਿਆਹ ਵੇਂਹਦਾ ਰਿਹਾ ਤੇ ਵਿਆਹਾਂ 'ਚ ਬਿਜੀ ਰਿਹਾ ਤੇ ਅੱਜ ਬੜੇ ਦਿਨ ਬਾਅਦ ਚੌਂਕੇ ਚੜਿਆ ਹਲਵਾਈ।
ਹਲਵਾਈ ਚੌਂਕੇ ਚੜਾਤਾ ਤੁਸੀਂ ਕਿ ਤੇ ਮੇਰੇ ਵਿਚਾਰੇ ਸਬਸਕ੍ਰਾਈਬਰ ਜਿਹੜੇ ਨਾ ਪਿੱਛੇ ਨੂੰ ਆਉਣੇ ਸ਼ੁਰੂ ਹੋ ਗਏ ਬੈਕ, ਮਤਲਬ ਕਿ ਮੇਰਾ ਚੈਨਲ ਕੱਟਣ ਲੱਗ ਗਏ ਆ।
ਹਾਂ।
ਇਹਨੇ ਪਾਉਣਾ ਪੂਣਾ ਕੁਛ ਨਹੀਂ, ਗੱਲਾਂ ਹੀ ਕਰਦੀ ਆ।
ਪਰ ਹਲਵਾਈ ਵਿਆਹਾਂ 'ਚ ਬਿਜੀ ਰਿਹਾ ਨਾ, ਇਹ ਨਹੀਂ ਨਾ ਪਤਾ ਕਿਸੇ ਨੂੰ।
ਹਾਂ, ਸਰਦਾਰ ਸਾਹਿਬ ਜੀ ਹੁਣੀ ਛੁੱਟੀ ਆਏ ਸੀਗੇ ਤੇ ਕੰਟੀਨਿਊ ਹੀ ਫਿਰ ਕੰਮ ਲਗਾਤਾਰ ਚੱਲਦਾ ਰਿਹਾ। ਕਦੀ ਧੀਮਾਨ ਆ ਗਿਆ, ਕਦੀ ਵਿਆਹ ਆ ਗਏ, ਸੰਦੀਪ ਹੋਣਾ ਨੇ ਇਨਵਾਈਟ ਕਰ ਲਿਆ, ਮਠੋਲੇ ਵਾਲੇ ਭਾਬੀ ਜੀ ਹੋਣਾ ਨੇ ਇਨਵਾਈਟ ਕਰ ਲਿਆ। ਫਿਰ ਮੇਰੇ ਹਿਸਾਬ ਨਾਲ ਨਾ ਇੱਕ ਦਿਨ ਵੀ ਨਹੀਂ ਘਰੇ ਬੈਠੇ ਹੋਣੇ। ਤੇ ਹੁਣ ਸੁੱਖ ਨਾਲ ਆਉਣ ਲੱਗੇ ਪ੍ਰਾਹੁਣੇ ਤੇ ਹੁਣ ਹਲਵਾਈ ਸਾਹਿਬ ਹੋਣਾ ਦੀ ਇੱਥੇ ਡਿਊਟੀ ਲੱਗ ਗਈ ਆ। ਤੇ ਮੈਂ ਕਿਹਾ ਅੱਜ ਕਾਫੀ ਦਿਨ ਹੋ ਗਏ, ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਦਿਨ ਹੋ ਹੋ ਗਏ ਹੋਣੇ। ਲੋਹੜੀ ਤੇ ਪਾਇਆ ਸੀਗਾ ਵਲੋਗ, ਉਹ ਤੋਂ ਬਾਅਦ ਚ ਆਪਣਾ ਪਿਆ ਹੀ ਨਹੀਂ ਕੋਈ, ਹਨਾ।
ਤੇਰਾਂ ਤਰੀਕ ਤੇ।
ਤੇ ਅੱਜ ਫੇਰ ਥੋੜਾ ਬਹੁਤਾ ਹੁਣ ਆਪਾਂ ਨਾਲੇ ਕੰਮ ਕਰਦੇ ਨਾਲੇ ਵਲੋਗ ਪਾ ਦਿੰਦੇ ਆ। ਫਿਰ ਦਿਨ ਵੱਡੇ ਹੋ ਚੱਲੇ ਆ ਤੇ ਹੌਲੀ ਹੌਲੀ ਫੇਰ ਸ਼ੁਰੂਆਤ ਕਰਦੇ ਆ, ਹਨਾ।
ਚੱਲ ਦੱਸੋ ਫਿਰ ਅੱਜ ਪਕੌੜੇ ਕਿਹੜੇ ਕਿਹੜੇ ਬਣਨੇ ਆ?
ਵੇ ਮਜ਼ਾ ਆਉਂਦਾ ਵਾ, ਜੇ ਮਨ ਕਰੇ ਤੇ ਕੰਮ ਕਰ ਲਓ, ਨਹੀਂ ਕਰੇ ਤੇ ਨਾ ਕਰੋ, ਮਤਲਬ ਕਿ ਮਜ਼ਾ ਜਿਹਾ ਹੁੰਦਾ ਨਾ।
ਬਹੁਤ ਵਧੀਆ ਲੱਗਦਾ ਵਾ। ਤੇ ਕਿਹੜੀ ਕਿਹੜੀ ਵਰਾਇਟੀ ਦੇ ਪਕੌੜੇ?
ਹਲਵਾਈ ਕੋਲ ਪਕੌੜੇ ਹੈਗੇ ਆ। ਇਹ ਵਾਲਾ ਜਿਹੜਾ ਮੈਂ ਮਟੀਰੀਅਲ ਰੈਡੀ ਕੀਤਾ, ਇਹ ਹੈਗਾ ਵਾ ਬ੍ਰੈਡ ਪਕੌੜਾ।
ਠੀਕ।
ਤੇ ਇਹ ਵਾਲਾ ਜਿਹੜਾ ਮਟੀਰੀਅਲ ਹੈ, ਇਹਦੇ ਵਿੱਚ ਆਪਾਂ ਬਣਾਉਣੇ ਆ ਗੋਭੀ ਵਾਲੇ ਪਕੌੜੇ।
ਠੀਕ।
ਇਹ ਮਿਕਸਪਕੋੜੇ ਤੇ ਤਿੰਨ ਵੈਰਾਈਟੀ ਦੇ ਪਕੌੜੇ ਆਪਣੇ ਕੋਲ।
ਤੇ ਬ੍ਰੈਡ ਵਾਲੇ?
ਬ੍ਰੈਡ ਵਾਲਿਆਂ ਦਾ ਆਹ ਵੇਖੋ ਨਾ ਮਟੀਰੀਅਲ ਰੈਡੀ ਕੀਤਾ।
ਹੂੰ।
ਤੇ ਮੈਂ ਹਮੇਸ਼ਾ ਜਿਹੜਾ ਜੀਰਾ ਵਾ ਨਾ, ਉਹਨੂੰ ਇੱਦਾਂ ਭੁੰਨ ਕੇ ਤਵੇ ਤੇ, ਤੇ ਫਿਰ ਇੱਦਾਂ ਕ੍ਰਸ਼ ਕਰਕੇ ਤੇ ਫਿਰ ਆਪਾਂ ਵਿੱਚ ਪਾਉਣਾ, ਇਹਦਾ ਟੇਸਟ ਜਿਹੜਾ ਬੜਾ ਵਧੀਆ ਹੁੰਦਾ ਵਾ। ਹੂੰ। ਤੇ ਵੈਸੇ ਸੰਦੀਪ, ਜਿਹੜੇ ਆਪਾਂ ਪੈਲਸ ਵਿੱਚ ਪਕੌੜੇ ਖਾਧੇ ਹਨਾ, ਤੇ ਉਹਨਾਂ ਦਾ ਹਿਸਾਬ ਕਿਤਾਬ ਇੱਕ ਅਲੱਗ ਸੀਗਾ। ਹੁਣ ਜਿਹੜੇ ਘਰ ਦੇ ਪਕੌੜੇ ਬਣਾਉਣੇ, ਇਹਨਾਂ ਦਾ ਹਿਸਾਬ ਕਿਤਾਬ ਜਿਹੜਾ ਬਿਲਕੁਲ ਅਲੱਗ। ਤੇ ਅੱਜ ਵਾਲੇ ਜਿਹੜੇ ਮੈਂ ਗੋਭੀ ਵਾਲੇ ਪਰੋ ਮਤਲਬ ਪਕੌੜੇ ਆ ਨਾ, ਜਿੱਦਾਂ ਆਪਾਂ ਪਹਿਲਾਂ ਬਣਾਉਂਦੇ ਸੀਗੇ ਤੇ ਉਹ ਤਰੀਕੇ ਨਾਲ ਨਹੀਂ ਬਣਾਉਣੇ, ਥੋੜ੍ਹੇ ਅਲੱਗ ਤਰੀਕੇ ਨਾਲ ਬਣਾਉਣ ਲੱਗੀ ਹਾਂ। ਜੇ ਇੱਦਾਂ ਮੈਨੂੰ ਜ਼ਿਆਦਾ ਵਧੀਆ ਰਿਜ਼ਲਟ ਨਿਕਲਿਆ ਤੇ ਫਿਰ ਆਪਾਂ ਇਹਦੀ ਵੀਡੀਓ ਬਣਾ ਕੇ ਪਾਵਾਂਗੇ, ਹੈ ਨਾ।
ਚਲੋ ਵਧੀਆ।
ਹਾਂ, ਤੇ
ਹੁਣ ਪ੍ਰਾਹੁਣਿਆਂ ਦਾ ਇੰਤਜ਼ਾਰ ਆ।
ਪ੍ਰਾਹੁਣਿਆਂ ਦਾ ਇੰਤਜ਼ਾਰ ਆ। ਮੈਂ ਨਾ ਅੱਜ ਜਦੋਂ ਮਟੀਰੀਅਲ ਕੱਟਣ ਡਈ ਨਾ ਪਕੌੜਿਆਂ ਦਾ, ਤੇ ਸੰਦੀਪ ਦਾ ਫੋਨ ਆਇਆ ਤੇ ਕਹਿੰਦੀ, ਹਾਏ ਹਾਏ ਦੀਦੀ, ਕਿੱਥੇ ਬਿਜੀ ਹੋ ਗਏ ਤੁਸੀਂ, ਕਿੰਨੇ ਦਿਨ ਹੋ ਗਏ ਗੱਲਬਾਤ ਹੀ ਨਹੀਂ ਹੋਈ। ਮੈਂ ਵੀ ਗੱਲਬਾਤ ਕੀ ਹੋਣੀ, ਤੁਸੀਂ ਵੀ ਬਿਜੀ ਤੇ ਅਸੀਂ ਵੀ ਬਿਜੀ, ਉਹ ਕੱਲ੍ਹ ਵਿਆਹ ਵੇਖਣ ਗਏ ਸੀਗੇ। ਤੇ ਮੈਂ ਕਿਹਾ ਆ ਜਾ ਤੈਨੂੰ ਪਕੌੜੇ ਖਵਾਈਏ। ਨਾ ਨਾ ਭੈਣ ਆਂਦੀ, ਤੇਰੇ ਕਦੀ ਹੱਥ ਜੋੜੇ, ਪਕੌੜਿਆਂ ਦਾ ਨਾਂ ਨਾ ਲਈ।
ਉਹਨਾਂ ਦਾ ਹੱਥ ਹੀ ਪਕੌੜਿਆਂ 'ਚ ਰਹਿੰਦਾ, ਉਹਨਾਂ ਪਕੌੜੇ ਕੀ ਖਾਣੇ।
ਆਹ ਆਂਦੀ ਪਕੌੜਿਆਂ ਦਾ ਨਾਂ ਨਾ ਲਈ ਮੇਰੇ ਲਾਗੇ, ਮੇਰਾ ਤਾਂ ਮਨ ਪਹਿਲਾਂ ਬੜਾ ਭਰਿਆ ਭਰਿਆ ਵਾ। ਆਂਦੀ ਮੈਂ ਪਕੌੜੇ ਪਕੌੜੇ ਨਹੀਂ ਗੇ ਖਾਧੇ ਪੈਲਸ ਵਿੱਚ। ਮੈਂ ਕਿਹਾ ਤੂੰ ਚੰਗੇ ਚੀਜ਼ਾਂ ਨੂੰ ਹੱਥ ਪਾਇਆ ਹੋਣਾ ਵਾ। ਆਂਦੀ ਹਾਂ, ਮਾੜਾ ਮੋਟਾ ਫਰੂਟ ਫਰਾਟ ਖਾਧਾ, ਘਰ ਦਾ ਹੀ ਮਤਲਬ ਸਹੀ ਆ ਕੰਮ। ਤੇ ਮੈਂ ਕਿਹਾ ਗੱਲ ਕੋਈ ਨਹੀਂ, ਤੁਸੀਂ ਜ਼ਿਆਦਾ ਪ੍ਰੋਗਰਾਮ ਅਟੈਂਡ ਕਰਦੇ ਆ ਤਾਂ ਕਰਕੇ ਮਤਲਬ ਕਿ ਤੁਹਾਨੂੰ ਮਤਲਬ ਹੋ ਜਾਂਦੀ ਆ, ਜਿੱਦਾਂ ਬੰਦਾ ਡਿੱਕ ਜਿਹੀ ਨਹੀਂ ਚੜ੍ਹ ਜਾਂਦੀ, ਉਹ ਚੀਜ਼ਾਂ ਨੂੰ ਵੇਖ ਵੇਖ ਕੇ ਮਨ 'ਚ ਉਹੀ ਚੀਜ਼ਾਂ ਹੋ ਜਾਂਦੀਆਂ,
ਹੂੰ। ਇੱਕ ਸਾਡਾ ਰੋਟੀ ਤਾਂ ਮਨ ਨਹੀਂ ਅੱਕਦਾ, ਬਾਕੀ ਸਾਰੀਆਂ ਚੀਜ਼ਾਂ ਤੋਂ ਅੱਕ ਜਾਂਦਾ।
ਸਾਰੀਆਂ ਤੋਂ ਅੱਕ ਜਾਂਦਾ।
ਪਕੌੜੇ ਬਣ ਬਣ ਕੇ ਸਾਡੀ ਕੜਾਹੀ ਦਾ ਰੋਬ ਮਾਰਿਆ ਗਿਆ।
ਪਕੌੜੇ ਜਦੋਂ ਤਲਨੇ ਆ ਤਾਂ ਕੜਾਹੀ ਦਾ ਰੋਹ ਤੇ ਮਰਨਾ ਹੀ ਆ।
ਵੈਸੇ ਭਾਰੀ ਆ, ਸੇਕ ਵਧੀਆ ਪੈਂਦਾ।
ਹਾਂਜੀ। ਥੱਕ ਗਏ?
ਨਹੀਂ, ਥੱਕਣਾ ਕੀ ਆ, ਸਮੈਲ ਬੜੀ ਵਧੀਆ ਆਉਂਦੀ। ਮੈਂ
ਆਪ ਆਪਾਂ ਸਮੈਲ ਨਾਲ ਰੱਜ ਜਾਣਾ, ਸਾਡਾ ਨੀ ਦਿਲ ਕਰਨਾ।
ਨਾ ਨਾ, ਮੈਂ ਵਿੱਚੇ ਵਿੱਚ ਖਾ ਲੈਂਦੀ ਹੁੰਦੀ ਆ, ਤੈਨੂੰ ਪਤਾ।
ਝੂਠ ਝੂਠ।
ਝੂਠ ਨਹੀਂ, ਸੱਚ ਵਾ।
ਨਹੀਂ, ਮੈਂ ਕਿਹਾ ਝੂਠ।
ਨਹੀਂ, ਝੂਠ ਨਹੀਂ, ਮੀਨਜ਼ ਕੇ ਸਾਈਡ ਤੇ ਕਰਕੇ ਥੋੜੇ ਜਿਹੇ ਮੈਂ ਪਹਿਲਾਂ ਜਦੋਂ ਪਤਾ ਵੀ ਪ੍ਰਾਹੁਣੇ ਅੱਧੇ ਕੁ ਚੱਲ ਗਏ ਆ, ਫਿਰ ਮੈਂ ਆਪ ਖਾ ਲੈਣੇ ਆ। ਜਦੋਂ ਕੁ ਨੂੰ ਮੈਂ ਲਾਸਟ ਕੱਢ ਕੇ ਨਿਕਲਣਾ, ਉਦੋਂ ਨੂੰ ਤੇ ਮੱਚ ਮਰ ਜਾਂਦਾ ਪੂਰਾ ਹੀ, ਫਿਰ ਕਿੱਥੇ ਖਾਧੇ ਜਾਂਦੇ ਆ।
ਹਾਂ, ਇਹ ਤਾਂ ਗੱਲ ਵਾਕਿਆ ਸਹੀ ਗੱਲ ਹੈ।
ਮੈਂ ਆਪਣਾ ਸਵਾਦ ਥੋੜਾ ਖਰਾਬ ਕਰਨਾ।
ਆਹ ਮਿਹਨਤ ਵੀ ਇੰਨੀ ਕਰਨੀ ਤੇ ਫਲ ਵੀ ਨਹੀਂ ਮਿਲਣਾ, ਫਾਇਦਾ ਕੀ ਫਿਰ?
ਨਹੀਂ, ਫਲ ਤਾਂ ਕੋਈ ਇਹਦਾ ਜ਼ਿਆਦਾ ਵਧੀਆ ਨਹੀਂ ਮਿਲਦਾ। ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਨਾ ਖਾਓ, ਪਰ ਜਦੋਂ ਇਦਾਂ ਨਿਕਲਦੇ ਆ ਨਾ ਤੇ ਫਿਰ ਥੋੜੇ ਬਹੁਤੇ ਤੇ ਚੱਲ ਖਾ ਲੈਣੇ ਚਾਹੀਦੇ ਆ।
ਫਿਰ ਰਿਹਾ ਨੀ ਨਾ ਜਾਂਦਾ, ਗੱਲ ਤੇ ਹਾਂ ਵਾ।
ਮੁੱਕ ਦੀ ਗੱਲ ਕਿ ਜੇ ਸਰੀਰ ਵਧੀਆ ਮਤਲਬ ਚੱਲਣ ਡਿਆ, ਪਚਾਉਣ ਡਿਆ, ਕੋਈ ਦਿੱਕਤ ਨਹੀਂ ਆ, ਤੇ ਫਿਰ ਖਾ ਵੀ ਲੈਣੇ ਚਾਹੀਦੇ ਆ।
ਬਿਲਕੁਲ ਬਿਲਕੁਲ।
ਹੂੰ।
ਇਹੋ ਉਮਰ ਚ ਮਾੜਾ ਮੋਟਾ ਪਚਣਾ, ਜਦੋਂ ਆਪਾਂ ਜ਼ਿਆਦੇ ਬੁੱਢੇ ਹੋ ਗਏ ਮੁੜ ਕੇ ਕਿੱਥੇ ਪਚਣਾ, ਫੇਰ ਤੇ ਬੀਪੀ ਵਾਲੀ ਗੋਲੀ।
ਆਪਣੇ ਕੋਲ ਆਪਣੇ ਕੋਲ ਨੁਕਤੇ ਹੈਗੇ ਨਾ, ਤੈਨੂੰ ਪਤਾ ਤਾਂ ਹੈਗਾ। ਹੂੰ।
ਨੁਕਤੇ ਸਾਡੇ ਭੈ ਆਪਣੇ ਭੈਣ ਭਰਾ ਨੂੰ ਵੀ ਦੱਸੋ ਨਾ ਫਿਰ।
ਹੂੰ। ਦੱਸੇ ਅੱਗੇ ਮੈਂ ਉਹ ਫਿਰ ਮਤਲਬ ਚਿਰ ਹੋ ਜਾਂਦਾ, ਸਾਰੇ ਫਿਰ ਪਿੱਛੇ ਹਟ ਜਾਂਦੇ ਵੀ ਇਹ ਭੈਣ ਗੱਲਾਂ ਵਾਲੀ ਆ। ਮੈਂ ਕਿ ਪਤਾ ਨਹੀਂ, ਗੱਲ ਉਹ ਨਹੀਂ ਆ ਬਾਊ, ਆਪਣੇ ਕੋਲ ਟਾਈਮ ਹੀ ਨਹੀਂ ਹੈਗਾ। ਗੱਲ ਹਾਂ ਵਾ, ਤੇਰੇ ਸਾਹਮਣੇ ਹੀ ਆ, ਆਪਾਂ ਸਾਰੇ ਕਿੱਦਾਂ ਲੱਗੇ ਰਹਿੰਦੇ ਸਾਰਾ ਦਿਨ ਹਨਾ, ਤੇ ਇਹਦੇ ਲਈ ਟਾਈਮ ਬੜਾ ਚਾਹੀਦਾ ਵੱਖਰੀ ਜਿਹੀ ਵੀਡੀਓ ਬਣਾਉਣ ਵਾਸਤੇ।
ਹੂੰ। ਇਹ ਤੇ ਹੈ। ਇਹ ਤੇ ਗੱਲ ਹੈਗੀ। ਹੂੰ।
ਤੇ ਪਕੌੜੇ ਹੋ ਗਏ ਆ ਕੱਚੇ, ਕੱਚੇ ਕਰਕੇ ਤੇ ਰੱਖ ਲੈਨੇ ਆ।
ਜਦੋਂ ਪ੍ਰਾਹੁਣੇ ਆਉਣਗੇ ਉਦੋਂ ਚੱਲ ਮਿੰਟ ਵੱਜਣਾ।
ਤੈਨੂੰ ਇਹਨਾਂ ਪਕੌੜਿਆਂ ਦਾ ਰੰਗ ਹਰੇ ਹਰੇ ਨਹੀਂ ਨਜ਼ਰ ਆਉਣ ਡਿਆ?
ਆਉਣ ਡਿਆ ਮਾੜਾ ਮਾੜਾ।
ਮੈਂ ਅੱਜ ਖੱਟੇ ਨਹੀਂ, ਹਰੇ ਭਰੇ ਖਵਾ ਲੈਣੇ ਆ।
ਹੂੰ, ਪਾਲਕ, ਮੇਥੀ, ਧਨੀਆ।
ਪੀਸ ਕੇ ਪਾ ਲਿਆ।
ਹੋ ਹੀ ਗਏ।
ਨਹੀਂ, ਇੱਕ ਸਾਈਡ ਰਹਿੰਦੀ ਥੋੜੀ ਜਿਹੀ ਕਰ ਆ ਉੱਪਰਲੇ।
ਗੋਲ ਗੱਪੇ, ਗੋਲ ਗੱਪੇ ਵਾਂਗੂ ਖੁੱਲੇ ਹੀ।
ਪ੍ਰਾਹੁਣੇ ਲੇਟ ਹੋ ਗਏ ਆ ਤੇ ਆਪਣੇ ਹੀ ਜੀ ਜਿਹੜੇ ਪ੍ਰਾਹੁਣੇ ਬਣ ਕੇ ਤੇ ਹੁਣ ਬਹਿ ਗਏ।
ਭੁੱਖ ਲੱਗੀ ਨਾ ਫਿਰ, ਤਾਂ ਹੀ ਕਾਹਲੀ ਪਾਤੀ ਇਹਨਾਂ ਨੇ।
ਹੈਂ। ਪ੍ਰਾਹੁਣੇ ਅਸਲ ਵਿੱਚ ਘਰੋਂ ਨਿਕਲੇ ਤੇ ਉਹਨਾਂ ਨੇ ਮੈਨੂੰ ਲੱਗਦਾ ਦੋ ਵਾਂਡੇ ਵੇਖਣੇ ਆ, ਤਾਂ ਹੀ ਇੰਨਾ ਟਾਈਮ ਹੋ ਗਿਆ।
ਮੂੰਹ ਤਾਂ ਬਣਾਉਂਦਾ।
ਨਿੱਕਾ ਜਿਹਾ ਕਾਕਾ ਸਾਡੇ ਘਰ ਪ੍ਰਾਹੁਣਾ ਆਇਆ।
ਆਹੋ, ਪ੍ਰਾਹੁਣਾ ਲੈ ਵੀ ਜਦੋਂ ਦਾ ਆਇਆ ਨਾ, ਉਹਨੇ ਕਿਹੜੀਆਂ ਇਹਨੂੰ ਨੀਂਦ ਵਾਲੀਆਂ ਗੋਲੀਆਂ ਵਿਚਾਰੇ ਨੂੰ ਦਵਾਈ ਦੇ ਕੇ ਲਏ, ਉਹ ਹੋਸ਼ ਹੀ ਨਹੀਂ ਕਰਨ ਡਿਆ। ਜਾਂ ਪਤਾ ਕੀ, ਛੋਟਾ ਵਾ ਨਾ, ਥਕਾਵਟ ਵੀ ਹੋ ਜਾਂਦੀ ਆ।
ਹੂੰ।
ਉਹੀ ਨਾ।
ਹਮ।
ਤਾਈ ਜੀ, ਕਦੀ ਇਹ ਰੋਂਦਾ ਵਾ ਤੇ ਕਦੀ ਇਹ ਬੋਲ ਕੱਢਣ ਲੱਗ ਪੈਂਦਾ।
ਹਾਂਜੀ, ਪੇਪਰ ਦੇ ਕੇ ਵਿਚਾਰੀ ਨਾ ਅਹ ਜਿੱਦਾਂ ਬੰਦਾ ਨਰਵਸ ਜਿਹਾ ਨਹੀਂ ਹੋ ਜਾਂਦਾ, ਪ੍ਰੈਕਟੀਕਲ ਨੇ ਇੰਨੀ ਕੁ ਨੇ ਮਿਹਨਤ ਲਾਈ, ਪਹਿਲਾਂ ਤਾਂ ਪ੍ਰੋਜੈਕਟ ਬਣਾਉਣ ਤੇ ਤੇ ਪ੍ਰੈਕਟੀਕਲ ਦੇ ਕੇ ਹੁਣ ਸਕੂਲੋਂ ਆਈ ਤੇ ਕਹਿੰਦੀ ਮੈਨੂੰ ਲੱਗਦਾ ਥੋੜੀ ਜਿਹੀ ਪਜ਼ਲ ਲੱਗੀ ਆਂਟੀ, ਜਦੋਂ ਬੁੱਲ ਕੱਢ ਦਿੰਦਾ ਤੇ ਰੋਂਦਾ। ਕਹਿਣਾ ਹੀ ਇਹਨੇ ਕਿ ਜਦੋਂ ਆਂਟੀ ਇਹ ਥੋੜਾ ਜਿਹਾ ਹੱਸਦਾ ਵਾ ਤੇ ਜਾਂ ਤਿਊੜੀਆਂ ਪਾਉਂਦਾ ਵਾ, ਇਹੋ ਕਹਿਣਾ ਸੀ ਨਾ ਜਦੋਂ ਮੈਨੂੰ ਕਹਿਣ ਡਈ
ਹਾਂ।
ਹਾਂ, ਏਦਾਂ ਹੀ ਕਹਿ।
ਸੀਗੀ ਪਹਿਲਾਂ ਵੀ।
ਹਾਂਜੀ।
ਇਹ ਪਤਾ ਕੀ ਹੁੰਦਾ ਵਾ, ਜਦੋਂ ਇਦਾਂ ਬੁੱਲ ਕੱਢਦਾ, ਜਿੱਦਾਂ ਰੋਣ ਡਿਆ ਹੁੰਦਾ ਤੇ ਜਾਂ ਤੀੜੀਆਂ ਪਾਉਂਦਾ ਤੇ ਕਦੇ ਇੱਕਦਮ ਹੱਸਣ ਲੱਗ ਜਾਂਦਾ।
ਹਾਂਜੀ। ਹੂੰ।
ਅਸੀਂ ਕਹਿੰਦੇ ਆ ਕਿ ਵਿਧ ਮਾਤਾ ਬੱਚੇ ਨੂੰ ਹਸਾਉਣ ਡਈ ਆ ਤੇ ਰਵਾਉਣ ਡਈ ਆ। ਚਲੋ ਇਹ ਤੇ ਪੁਰਾਣੇ ਵੈਸੇ ਬਜ਼ੁਰਗ ਜਾਂ ਅਸੀਂ ਸੁਣਦੇ ਆਏ ਹਨਾ ਕਿ ਵਿਧ ਮਾਤਾ, ਲੇਕਿਨ ਮੈਂ ਜਿੱਥੇ ਤੀਕਰ ਮੈਨੂੰ ਸਮਝ ਆਈ ਆ, ਅਸਲ ਵਿੱਚ ਜਦੋਂ ਮਤਲਬ ਬੱਚਾ ਜਿਹੜਾ ਵਾ ਆਪਣੀ ਮਾਂ ਦੇ ਗਰਭ ਵਿੱਚ ਹੁੰਦਾ ਨਾ, ਉਹਦੀ ਲਿਵ ਲੱਗੀ ਹੁੰਦੀ ਆ ਅਕਾਲ ਪੁਰਖ ਦੇ ਨਾਲ, ਠੀਕ ਆ। ਉਹਦੇ ਵਿੱਚ ਉਹਨੂੰ ਸਾਰਾ ਪੀਰੀਅਡ ਉਹਦਾ ਵਿੱਚ ਟਾਈਮ ਉਹਦੇ ਨਾਲ ਜਿਹੜਾ ਨਾ ਪਰਮਾਤਮਾ ਦੇ ਨਾਲ ਜਦੋਂ ਲਿਵ ਲੱਗੀ ਹੁੰਦੀ ਹੈ ਨਾ, ਤੇ ਉਹਨੂੰ ਸਮਝਾਇਆ ਜਾਂਦਾ ਇੱਕ ਹਿਸਾਬ ਦੇ ਨਾਲ। ਤੇ ਜਦੋਂ ਬਾਹਰ ਆਉਂਦਾ ਦੁਨੀਆ ਦੇ ਵਿੱਚ, ਇਹਨੂੰ ਮਹੀਨਾ ਦੋ ਮਹੀਨੇ ਜਿਹੜਾ ਨਾ ਜਦੋਂ ਤੇ ਪਰਮਾਤਮਾ ਦੇ ਸਾਹਮਣੇ ਮਤਲਬ ਉਹਨਾਂ ਦੀ ਹੁੰਦੀ ਨਾ ਝਲਕ, ਤੇ ਇਹ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰਦਾ ਵਾ। ਜਦੋਂ ਉਹ ਲਿਵ ਟੁੱਟਦੀ ਹੈ ਨਾ, ਤੇ ਫਿਰ ਇਹ ਆਪਣੇ ਆਪ ਦੇ ਵਿੱਚ ਨਾ ਦੁਖੀ ਮਹਿਸੂਸ ਕਰਦਾ ਆਪਣੇ ਆਪ ਨੂੰ, ਤਾਂ ਇੱਕਦਮ ਰੋਂਦਾ ਤੇ ਹੱਸਦਾ ਵਾ।
ਹੂੰ।
ਜਿੱਥੇ ਤੱਕ ਮੈਨੂੰ ਸਮਝ ਲੱਗੀ ਆ, ਕਿਉਂਕਿ ਪਰਮਾਤਮਾ ਦੇ ਨਾਲ ਲਿਵ ਲੱਗੀ ਹੁੰਦੀ ਆ, ਬੱਚੇ ਦੀ ਲੱਗੀ ਹੁੰਦੀ ਆ।
ਹੂੰ। ਲਿਵ ਲੱਗੀ ਹੁੰਦੀ ਬੱਚੇ ਦੀ, ਲੱਗੀ ਹੁੰਦੀ। ਹੂੰ।
ਤੇ ਤੁਸੀਂ ਵਿਧ ਮਾਤਾ ਕਹਿੰਦੇ ਆ, ਲੇਕਿਨ ਮੈਂ ਕਹਿੰਦੀ ਕਿ ਅਕਾਲ ਪੁਰਖ ਨਾਲ ਜੁੜਿਆ ਹੁੰਦਾ ਵਾ।
ਹਾਂ, ਵਿਰਧ ਮਾਤਾ ਨੇ ਹੱਸਣਾ ਸਾਡੇ ਨਾਲ ਥੋੜਾ।
ਹਾਂ।
ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਜਦੋਂ ਆਪਾਂ ਪਾਠ ਮਤਲਬ ਸਹਿਜ ਪਾਠ ਕਰਦੇ ਆ ਨਾ, ਤੇ ਇਹ ਚੀਜ਼ਾਂ ਦੀ ਸਮਝ ਲੱਗਦੀ ਆ ਹੌਲੀ ਹੌਲੀ।
ਹੂੰ।
ਹੁਣ ਹੁਣ ਕੀ ਕਰਨਾ, ਅਜੇ ਇਹਨੂੰ ਨਹੀਂ ਸਮਝ, ਇਹ ਉਹਨਾਂ ਦੇ ਨਾਲ ਹੀ ਅਟੈਚਮੈਂਟ ਵਾ। ਜਦੋਂ ਤੁਸੀਂ ਇਹਨਾਂ ਨੂੰ ਆਪਣੇ ਨਾਲ ਖਿੱਚਣਾ ਸ਼ੁਰੂ ਕਰਤਾ ਨਾ, ਮੇਰਾ ਸੋਨਾ, ਮੇਰਾ ਮਿੱਠੂ, ਮੇਰਾ ਰਾਜਾ, ਤੇ ਇਹਦੀ ਹੌਲੀ ਹੌਲੀ ਮੋਹ ਮਾਇਆ ਜਿਹੜੀ ਨਾ ਫਿਰ ਵਧਣ ਲੱਗ ਜਾਣੀ ਆ, ਤੇ ਸੰਸਾਰ ਸੰਸਾਰੀ ਤੌਰ ਤੇ ਇਹਦੇ ਮਤਲਬ ਜਿਹੜੇ ਹੋ ਜਾਣਾ ਵਾ ਕੰਮ, ਤੇ ਤਾਂ ਕਰਕੇ ਮੁੜ ਕੇ ਭੁੱਲਦਾ ਭੁੱਲਦਾ ਇਨਸਾਨ ਭੁੱਲ ਜਾਂਦਾ ਆ।
ਹੂੰ, ਉਹਨਾਂ ਨੇ ਉਦੋਂ ਨੇ ਰੋਣਾ। ਹਾਂ। ਹੂੰ। ਹੋ ਜਾਂਦਾ ਵਾਕਿਆ।
ਜਿੱਦਾਂ ਕਿ ਅਸੀਂ ਸਾਨੂੰ ਚਾਹੀਦਾ ਵਾ ਕਿ ਜਦੋਂ ਹੁਣ ਜਿੱਦਾਂ ਤੁਹਾਡੇ ਘਰੇ ਤੁਹਾਡੇ ਕੋਲ ਮੌਕਾ ਹੈਗਾ ਵਾ, ਜਿੰਨਾ ਹੋ ਸਕਦਾ ਇਹਨੂੰ ਇਹ ਭਾਵੇਂ ਦੋ ਟਾਈਮ ਤਿੰਨ ਟਾਈਮ, ਜਦੋਂ ਨੂੰ ਇਹਨੂੰ ਹੋਸ਼ ਸੰਭਾਲਣ ਲੱਗੂਗਾ ਨਾ, ਤੇ ਦਸ ਦਸ ਮਿੰਟ ਵਾਸਤੇ ਸਿਮਰਨ ਕਰਵਾਇਓ ਜ਼ਰੂਰ, ਇਹ ਤੁਹਾਡਾ ਫਰਜ਼ ਵਾ।
ਹੂੰ। ਗੋਦੀ ਚ ਪਾ
ਨਹੀਂ, ਸਾਡੀ ਜਿਹੜੀ ਨਿੱਕੀ ਉਹ ਕਰਦੀ, ਦਾਦੀ ਆ ਜਾ, ਸਤਿਨਾਮ ਵਾਹਿਗੁਰੂ ਕਰੀਏ। ਮਨ ਸਾਡੀ ਮੈਂ ਵਾਹਿਗੁਰੂ ਵਾਹਿਗੁਰੂ ਕਰਦੀ ਨਾ,
ਬਸ ਹਰ ਇੱਕ ਦਾ ਹੁੰਦਾ ਵਾ। ਹਾਂ,
ਹੂੰ।
ਵਾਹਿਗੁਰੂ।
ਵਾਹਿਗੁਰੂ ਜਦੋਂ ਮੈਂ ਵੀ ਨਾ ਹੁਣ ਬੜਾ ਸੋਹਣਾ ਕਰਦੀ, ਸਤਿਨਾਮ ਵਾਹਿਗੁਰੂ ਬੋਲੋ ਦਾਦੀ, ਚੱਲ ਸਤਿਨਾਮ ਵਾਹਿਗੁਰੂ ਕਰੀਏ।
ਹਾਂਜੀ, ਪਰ ਜਦੋਂ ਆਪਾਂ ਮਾਸੀ ਜੀ ਕੀ ਕਰਦੇ ਆ ਨਾ ਕਿ ਬਿਲਕੁਲ ਆਪਣੇ ਉਲਝਾਵਿਆਂ 'ਚ ਰੁਝਾ ਲੈਂਦੇ ਆ ਨਾ, ਤੇ ਫਿਰ ਟੁੱਟਦੀ ਟੁੱਟਦੀ ਲਿਵ ਟੁੱਟ ਜਾਂਦੀ ਆ ਤੇ ਫਿਰ ਬੜੀ ਮੁਸ਼ਕਲ ਜੁੜਦੀ ਆ।
ਹੂੰ। ਨਹੀਂ, ਇਹਨੂੰ ਪਾਠ ਸਿਖਾ ਲੈਣਾ ਮੂਲ ਮੰਤਰ ਦਾ ਸਾਰਾ।
ਮੈਂ ਹਰਪ੍ਰੀਤ ਨੂੰ ਛੋਟੇ ਹੁੰਦੇ ਨੂੰ ਏਦਾਂ ਗੋਦੀ 'ਚ ਚੁੱਕ ਰੱਖਣਾ ਤੇ ਉਹਨੂੰ ਨਾਲ ਨਾਲ ਵੀ ਚਲੋ ਸਿਮਰਨ ਕਰਦੇ ਰਹਿਣਾ। ਹੁਣ ਥੋੜਾ ਜਿਹਾ ਵੇਖੋ ਵੇਖੀ ਜਿੱਦਾਂ ਬੱਚਾ ਭੜਕ ਜਾਂਦਾ ਨਾ, ਲੇਕਿਨ ਅੰਦਰੋਂ ਪੂਰਾ ਆ।
ਤੇ ਮੈਂ ਆਪ ਇਹਨੂੰ ਨਾ ਹੂੰ ਆਹ ਤੇ ਮੈਂ ਵੀ ਇਹਨੂੰ ਗੋਦੀ ਪਾ ਵਾਹਿਗੁਰੂ ਵਾਹਿਗੁਰੂ ਕਰਦੀ ਸੀ ਨਿੱਕੀ ਜਿਹੀ ਨੂੰ ਕਰਨਾ ਨਾ ਜੇ ਅੰਦਰ ਜਾ ਕੇ, ਤੇ ਉਹ ਅੰਤਰੀ ਏਡੀ ਵੀ ਜੇ ਮੰਜੇ ਤੇ ਜਾ
ਹੂੰ।
ਓਦਾਂ ਵੀ ਰੱਬ ਦਾ ਨਾਂ ਲਈਏ ਮਨ ਨੂੰ ਸਕੂਨ ਜਿਹਾ ਆ ਜਾਂਦਾ।
ਕੇ। ਤੇ ਮੈਂ ਜਿੰਨਾ ਚਿਰ ਜਦੋਂ ਸਵੇਰੇ ਮਨੇਰੇ ਨਾ ਮਹਾਰਾਜ ਵੇਲਾ ਅੰਮ੍ਰਿਤ ਵੇਲੇ ਉੱਠਣਾ ਉੱਠਣਾ ਦੋ ਢਾਈ ਤਿੰਨ ਵਜੇ ਉੱਠਣਾ ਹੁੰਦਾ।
ਓਦਾਂ ਨੀ ਆਉਂਦਾ ਭਾਵੇਂ ਜੋ ਮਰਜ਼ੀ ਹੋ ਜਾਏ, ਤੇ ਰੱਬ ਦਾ ਨਾਂ ਨਾ ਲਓ।
ਤੇ ਵਧੀਆ ਗੱਲ ਆ ਨਾ।
ਇਹਦੇ ਗੇਟ 'ਚ ਢਾਈ ਵਜੇ ਉੱਠਣਾ, ਤਿੰਨ ਵਜੇ ਇਹ ਜਾਗਦਾ, ਇਹ ਫਿਰ ਮੈਂ ਗੋਦੀ 'ਚ ਪਾ ਕੇ ਵਾਹਿਗੁਰੂ ਵਾਹਿਗੁਰੂ ਕਰਨਾ, ਇਹਨੇ ਮੂਲ ਮੰਤਰ ਦਾ ਪਾਠ ਕਰਨਾ ਤੇ ਫੇਰ ਇਹਨੇ ਚੁੱਪ ਕਰ ਮੇਰਾ ਲੈਂਦਾ। ਤੇ ਸਾਡੀ ਮਨ ਨੂੰ ਏਦਾਂ ਕਰਦੀ ਤੇ ਮਨ ਸਾਡੀ ਨੇ ਕਿਹਾ ਜਦੋਂ ਮੈਂ ਸਵੇਰੇ ਸ਼ਾਮਾਂ ਨੂੰ ਜਾ ਕੇ ਬਹਿਣਾ ਤੇ ਇਹਨੇ ਗਾੜੀ ਹੋ ਕਹਿਣਾ। ਹਾਂ।
ਇਹ ਅਮਾਨਤ ਪੁੱਛਣ ਡਈ ਸੀ ਵੀ ਏਦਾਂ ਕਿਉਂ ਕਰਦਾ ਵਾ, ਯਕਦਮ ਤੀੜੀਆਂ ਪਾ ਲੈਂਦਾ, ਯਕਦਮ ਹੱਸਣ ਲੱਗ ਜਾਂਦਾ ਆਪਣੇ ਆਪ ਹੀ।
ਹੂੰ। ਜਦ ਰੋਂਦਾ ਪੈਂਦਾ
ਹਾਂ, ਪਰ ਉਹ ਇਹੀ ਅਟੈਚਮੈਂਟ ਵਾਹਿਗੁਰੂ ਨਾਲ ਬਣੀ ਹੁੰਦੀ ਆ।
ਵਾਹਿਗੁਰੂ ਉਹਦੀ ਲਿਵ ਲੱਗੀ ਹੁੰਦੀ ਜਦੋਂ ਮਹਾਰਾਜ ਬੰਦਾ ਤੇ ਬੱਚਾ ਮਤਲਬ ਮਾਂ ਦੇ ਗਰਭ ਚ ਆਉਂਦਾ ਰੋਂਦਾ, ਉਦੋਂ ਦੀ ਲਿਵ ਲੱਗੀ ਹੁੰਦੀ, ਲਿਵ ਟੁੱਟਦੀ ਤਾਂ ਰਹਿ
ਹਾਂ, ਸਹੀ ਆ। ਟੁੱਟਦੀ ਆ, ਟੁੱਟ
ਬਾਬੇ ਆਂਦੇ ਨਾ ਜਦੋਂ ਬੱਚਾ ਜਨਮ ਲੈਂਦਾ ਬੜਾ ਰੋਂਦਾ, ਤੇ ਪਹਿਲਾਂ ਜਿੰਨਾ ਚਿਰ ਰੋਂਦਾ ਨੀ ਓਨਾ ਚਿਰ ਲਿਵ ਲੱਗੀ ਰਹਿੰਦੀ ਹੈ, ਤੇ ਬਾਅਦ ਚ ਲਿਵ ਟੁੱਟਦੀ, ਰੋਂਦਾ ਤੇ ਮਾਵਾਂ ਨੂੰ ਫਿਰ ਵਧਾਈਆਂ ਦਿੰਦੀਆਂ।
ਹਾਂ,
ਫਿਰ ਇਹਨਾਂ ਨੀ ਸੋਚਦੇ ਵਧਾਈ ਕਾਹਦੀ ਦੇਣ ਡਏ ਆ।
ਕਹਿੰਦੇ ਆ ਮੰਮੀ ਜੀ। ਬਿਲਕੁਲ, ਕਹਿੰਦੇ ਮੰਮੀ ਜੀ ਜਦੋਂ ਪਿਛਲੇ ਮਤਲਬ ਸਤਯੁੱਗ ਸੀ ਨਾ, ਉਹਨਾਂ ਸਮਿਆਂ ਦੇ ਵਿੱਚ ਚਲੋ ਵੈਸੇ ਹੀ ਰੱਬ ਨਾਲ ਜ਼ਿਆਦਾ ਅਟੈਚਮੈਂਟ। ਇਹ ਕਹਿੰਦੇ ਹੁੰਦੇ ਸੀ ਕਿ ਜਦੋਂ ਮਤਲਬ ਗਰਭ ਅਵਸਥਾ ਵਿੱਚ ਹੁੰਦੀ ਸੀ ਨਾ ਮਤਲਬ ਕੋਈ ਵੀ ਔਰਤ, ਉਹਨੂੰ ਚੰਗੇ ਥਾਂ ਭੇਜਿਆ ਜਾਂਦਾ ਸੀ ਵੀ ਮਤਲਬ ਉੱਥੇ ਦਾ ਮਾਹੌਲ ਚੰਗਾ ਹੋਵੇ, ਉੱਥੇ ਦਾ ਵਾਤਾਵਰਨ ਚੰਗਾ ਹੋਵੇ, ਤੇ ਉਹ ਬੱਚਾ ਵੀ ਚਲੋ ਵਧੀਆ ਤਰੀਕੇ ਦੇ ਨਾਲ ਜਨਮ ਲੈਂਦਾ ਪਰਮਾਤਮਾ ਦੇ ਨਾਂ ਦੇ ਨਾਲ।
ਹਾਂ, ਵਧੀਆ ਤਰੀਕੇ ਨਾਲ।
ਪਰ ਹੁਣ ਤੇ ਤੁਹਾਨੂੰ ਪਤਾ ਹੀ ਆ ਫੋਨਾਂ ਦੇ ਨਾਲ।
ਹੁਣ ਤਾਂ ਫੋਨਾਂ ਨਾਲ ਸਭ ਕੁਛ ਆ ਤੇ ਨਿਆਣੇ ਫੋਨਾਂ 'ਚ ਹੀ ਜੰਮਦੇ ਸਾਰ ਫੋਨਾਂ ਨਾਲ ਖੇਡਦੇ ਆ।
ਚਾਹ ਪਾਣੀ ਖਾ ਹੋ ਗਿਆ?
ਹਮ।
ਮੈਂ ਚਾਹ ਪਾਣੀ ਖਾ ਹੋ ਗਿਆ। ਚਲੋ ਹੁਣ ਫਿਰ ਲਿਆਈਏ ਕੁਛ ਨਾ ਕੁਛ ਹੋਰ ਬਣਾ ਕੇ।
ਸਾਂਭੋ।
ਹੈਪੀ, ਕਿੱਦਾਂ ਦੀ ਫੀਲਿੰਗ ਆਉਣ ਡਈ ਆ?
ਵਧੀਆ।
ਵਧੀਆ। ਤੂੰ ਵੀ ਐਡਾ ਕੀ ਮਹਾ ਮੈਂ ਪਾਲ ਪਾਲ ਕੇ ਏਡਾ ਵੱਡਾ ਕੀਤਾ ਈ ਓ।
ਆਹ।
ਹੈਂ, ਹੱਸਦਾ ਕਿ ਨਹੀਂ ਤੇਰੇ ਨਾਲ?
ਹੱਸਦਾ ਉਹ ਤੇ।
ਕੀ ਆਂਦਾ ਤੈਨੂੰ?
ਅਨਮੋਲ,
ਮੋਲਾ।
ਕਹਿਣ ਕੀ ਡਿਆ ਵਾ?
ਮੋਲਾ, ਇਹਦਾ ਨਾਮ ਮੋਲਾ, ਮੋਲਾ ਕਿਹਾ ਕਰਨਾ।
ਅਨਮੋਲ, ਅਨਮੋਲ, ਅਨਮੋਲ ਦੀਪ।
ਅਨਮੋਲ, ਨਿੱਕਾ ਨਾਮ ਮੋਲਾ।
ਦਿਲਪ੍ਰੀਤ ਨੇ ਉਹਦੇ ਪੈਰਾਂ ਤੋਂ ਲੈ ਕੇ ਤੇ ਹੱਥਾਂ ਤੀਕ ਐ ਨਿੱਕੀ ਨਿੱਕੀਆਂ ਉਂਗਲੀਆਂ ਮ- ਦੱਸਣ ਡੇ ਮਾਸੀ ਜੀ ਵੀ ਸਾਰੀਆਂ ਚੈੱਕ ਕੀਤੀਆਂ।
ਸਹੀ ਆ, ਮੈਂ ਬਸ ਮੈਂ ਕਿਹੜੇ ਹੱਥ ਮੈਂ ਅੱਗੇ ਬੜਾ ਸੋਹਣਾ ਦਿਲਪ੍ਰੀਤ ਦੇ ਹੱਥ ਵੇਖਣੇ ਕੱਢ ਕੱਢ ਕੇ, ਕਿੱਡੀ ਕਿੱਡੀਆਂ ਲੰਮੀਆਂ ਉਂਗਲਾਂ ਜੀ ਦਸਤਾਨੇ ਨਿੱਕੀਆਂ ਨਿੱਕੀਆਂ ਏਦਾਂ ਕੱਢ ਕੱਢ ਸਾਰੀਆਂ ਵੇਖੀਆਂ ਦਸਤਾਨੇ ਲਾ ਲਾ ਕੇ।
ਗੁੱਸਾ ਕਰਦਾ ਹੀ।
ਉਹ ਤੇਰੇ ਵੱਲ ਵੇਖਣ ਡਿਆ ਵਾ।
ਤੈਨੂੰ ਤੈਨੂੰ ਕਿੱਦਾਂ ਪਤਾ ਗੁੱਸਾ ਕਰਦਾ?
ਨਾਸਾ ਹੁੰਦਾ।
ਆਂਦਾ ਨਾਸਾ ਫੁਲਾਉਂਦਾ।
ਉਹਨੂੰ ਆਦਤ ਲੱਗਦੀ ਮੇਰੇ ਖਿਆਲ ਨਾਲ।
ਤੇ ਜੇ ਉਹਨੂੰ ਪੋਟੀ ਆਈ ਹੋਈ ਤੇ?
ਵਾਹ ਵੀ ਕਰਦਾ ਉਹ। ਹਾਂ, ਜ਼ੋਰ ਲੱਗਣ ਡਿਆ ਉਹਦਾ।
ਆਹੋ।
ਓਏ, ਘੁਰਨ ਬੜਾ ਡਿਆ ਤੇਰੇ ਵੱਲ ਨੂੰ।
ਜਦੋਂ ਦੇਖਾ ਕਦੀ ਕਦੀ ਇੱਧਰ ਲੱਗ ਕਰ ਲੈਂਦਾ, ਕਦੀ ਕਦੀ ਹੁੰਦਾ ਵਾ।
ਉਹ ਖਿੱਚੀ ਦੀ ਹੁਣ ਖਿੱਚੀ, ਏਦਾਂ ਖਿੱਚੀ।
ਖਿੱਚਦੀ ਆ ਮੈਂ।
ਡਾਕਟਰ ਨੇ ਕਹਾ ਕਦੀ ਕਦੀ ਨੱਕ ਏਡਾ ਕਰ ਲੈਂਦਾ ਇਹਦਾ।
ਉਹਦੇ ਕਰਦੀ ਬੜੇ ਹੱਕਣ ਦਾ ਬੈਠਾ ਸੀ।
ਗੁੱਸੇ ਜੀ ਹੁਣ ਉਹ ਭੁੱਲੂ।
ਅਨਮੋਲਦੀਪ ਸਿੰਘ ਗੁੱਸੇ ਚ ਹੀ ਉਹ।
ਕਹਿੰਦਾ ਪੂਰਾ ਗੁੱਸੇ 'ਚ ਜੀ।
ਚੱਲੀਏ ਆਪਾਂ ਖੇਡਣ ਜਾ, ਚੱਲੀਏ ਖੇਡਣ।
ਹੂੰ।
ਚਾ ਅਨਮੋਲ।
ਅਨਮੋਲ
ਜਦੋਂ ਇੰਨਾ ਵੱਡਾ ਹੋਣਾ ਉਦੋਂ ਮੈਂ ਬੁੱਢੇ ਹੋਣਾ।
ਹੈਪੀ ਨੂੰ ਤੇ ਇਹ ਬੜਾ ਫਿਕਰ ਹੁੰਦਾ ਜੇ ਉੱਥੇ ਜਾਊ ਨਾ ਸੰਦੀਪ ਹੋਣਾ ਕੋ, ਜਦੋਂ ਨਾ
ਹਾਂ।
ਆਹੋ।
ਗੁਰਮੇਹਰ ਦਾ ਵਿਆਹ ਹੋਣਾ ਉਦੋਂ ਮੈਂ ਬੁੱਢਾ ਹੋ ਜਾਣਾ। ਦੱਸ ਤੂੰ ਪਹਿਲਾਂ ਹੀ ਬੁੱਢਾ ਹੋ ਜਾਏਗਾ ਪੁੱਤ।
ਨਹੀਂ, ਇਹ ਨਿੱਕੇ ਨਿੱਕੇ ਆ, ਇਹ ਹੁਣ ਚਾਲੀਆਂ ਦਾ ਸਾਲਾਂ ਦਾ ਹੋਣਾ, ਚਾਲੀਆਂ ਤੇ ਚਾਲੀਆਂ ਦੇ।
ਤੇ ਚੰਗਾ ਵਾ ਕਿ ਰੋਬ ਨਾ ਜਾਈ ਚਾਦਰ ਕੁੜਤਾ।
ਚਾਲੀ ਸਾਲਾਂ ਦਾ ਬੰਦਾ ਬੁੱਢਾ ਥੋੜੀ ਹੋ ਜਾਂਦਾ।
ਹੁਣ ਹੋਣਾ ਹੀ ਆ।
ਹਰਪ੍ਰੀਤ, ਉਦੋਂ ਉਦੋਂ ਦੇ ਹਿਸਾਬ ਨਾਲ ਵੀ ਤੇਰਾ ਵੱਖਰਾ ਠਾਠ ਬਾਠ ਹੋਣੀ ਆ, ਚਾਦਰ ਕੁੜਤਾ ਬੰਨ ਕੇ ਤੇ ਖੁੰਡਿਆ ਖੁੰਡਾ ਲੈ ਕੇ ਹੱਥ 'ਚ।
ਪੁਰਲੇ ਵਾਲੀ ਪੁਰਲੇ ਵਾਲੀ ਚਾਦਰ ਪੱਗ।
ਫੁਰਲੇ ਫੁਰਲੇ ਵਾਲੀ ਮੰਮੀ ਆਂਦੇ ਚਾਦਰ ਪੱਗ ਫੁਰਲੇ ਵਾਲੀ ਬੰਨ ਕੇ।
ਆ ਗਿਆ, ਗਿਆ ਇੱਕ ਮਿੰਟ ਕਾਕੇ
ਪੱਗ
ਦਾਦੇ ਵਾਲੀ
ਨੂੰ
ਬੰਨ ਕੇ।
ਵਰਦੀ ਰੱਖ ਲੂਗਾ ਕਿ।
ਆ ਗਿਆ ਇੱਕ ਮਿੰਟ ਜੀ।
ਆਹੋ, ਉਹ ਉਹ ਫਰਲਾ ਜਿਹਾ ਛੱਡ ਦਿੰਦੇ ਨਾ।
ਓਕੇ।
ਹਮ।
ਭਰਾਵਾ ਹੁਣ ਨਾ ਸੌਣ ਦੇਈ।
ਹੁਣ ਸੌਂ ਗਿਆ।
ਮਾਂ ਹੀ ਆਇਆ ਈ।
ਓਏ ਉੱਠ, ਓਏ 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 ਕਾਕੇ ਅੰਦਰ ਵੇ ਓਏ।
ਉੱਠਦਾ ਨਹੀਂ।
ਕਾਕੇ ਨਹੀਂ, ਅਨਮੋਲ ਸਿੰਘ ਆ।
ਅਨਮੋਲਦੀਪ ਸਿੰਘ।
ਅਨਮੋਲਦੀਪ ਸਿੰਘ।
ਮੈਂ ਬਣਾਈਆਂ ਕੀ ਕਰਨ ਡਿਆ ਵਿੱਚ।
ਲੈ ਫੋਨ
ਅਮਾਨਤਦੀਪ ਆ ਗੁੜੀਆ ਦਾ ਨਾਂ
ਉਹ ਕਿੰਨੇ ਹੱਥ
ਜੇ ਮੰਨਤ, ਮੰਨਤ ਪ੍ਰੀਤ। ਦੁੱਧ ਪੀ ਲੈ ਦੁੱਧ।
ਦੁੱਧ ਪੀਣਾ ਤਾਂ ਹੀ ਆਖਣ ਜੀ ਨਾ ਕਹਿੰਦੇ ਭੁੱਖ ਹੀ ਲੱਗੀ ਆ।
ਉਹਨੂੰ ਭੁੱਖਾ ਰਹਿਣ ਦਿਆ ਕਰੋ ਮਾਮੇ ਨੂੰ।
ਭੁੱਖਾ ਰਹਿਣ ਦਾ ਕਢਾਓ ਪਹਿਲਾਂ ਮੈਨੂੰ।
ਤਾਂ ਦੁੱਧ ਰੱਖਦਾ ਨਾ ਮੁੜ ਕੇ ਕਸਾਰਤਾ ਨਾ ਰਹਿਣ ਦੇ।
ਖੁੱਲਾ ਵੇ ਇਹਨੇ ਭੁੱਲ ਗਏ ਓਏ।
ਹਾਏ ਹਾਸੇ ਆਈ।
ਹਾਂ, ਸਮਾਈਲ ਸਮਾਈਲ।
ਦਿਲ ਵੀ ਵਾਲ ਵੇਖ ਤੇ ਕਿੰਨੇ ਕਾਲੇ ਆ।
ਹੂੰ, ਇਹ ਘੱਟ ਵਾ, ਉਹਦੀ- ਇਹਦੀ ਭੈਣ ਦੇ ਬਹੁਤ ਜ਼ਿਆਦਾ ਕਾਲੇ ਆ, ਉਹਦੇ ਵਾਲ ਜ਼ਿਆਦੇ ਆ।
ਮੰਮੀ ਦੇ ਵੀ ਕਾਲੇ ਤੇ ਦੋਵਾਂ ਬੱਚਿਆਂ ਦੇ। ਮੈਨੂੰ ਤੇ ਇਹੋ ਹੀ ਸਵੇਰ ਦਾ ਆਈ ਜਾਣ ਡਿਆ। ਚੰਗਾ ਭਾਈ, ਬਾਏ ਬਾਏ। ਤੂੰ ਨਾ ਸੁੱਤਾ ਉੱਠੀ।
ਬਾਏ।
ਹੁਣ ਜਾਣ ਵਾਲੇ ਹੋ ਗਏ ਉਹ ਤੇ ਅਜੇ ਤੱਕ ਇਹਦੀ ਨੀਂਦ ਨਹੀਂ ਪੂਰੀ ਹੋਈ।
Bye guys.
ਮਸਤ ਮਲੰਗ ਜਿਹਾ। ਮਾਂ ਤਾਂ ਤੂੰ ਉਦੋਂ ਦਾ ਛੱਡਿਆ ਨਹੀਂ ਵੈਸੇ ਜਦੋਂ ਦਾ ਆਇਆ।
ਮੈਂ ਫਿਰ
ਸੋਹਣਾ ਮੁੰਡਾ ਮੁੰਡਾ ਬੜਾ ਸੋਹਣਾ।
ਹਾਂ।
ਵਧੀਆ ਟਾਈਮ ਪਾਸ ਖੇਡਣ ਦੀ ਮੈਂ।
ਆਹੋ। ਤੂੰ ਉਹਦੇ ਹੱਥ ਪੈਰ ਹੀ ਚੈੱਕ ਕਰੀ ਜਾਨੀ ਆ।
ਨਿੱਕੇ ਨਿੱਕੇ ਜੇ।
ਨਿੱਕੇ ਨਿੱਕੇ ਏਡੇ ਏਡੇ।
ਮਾਤ ਨੇ ਨੀ ਕੱਢਿਆ।
ਚਲੋ। ਮਾਤ ਦਾ ਨੀ ਜੀ ਕਰਦਾ ਦੇਣ ਨੂੰ।
ਆਹੋ।
ਮਾਤ ਨੇ ਉਦੋਂ ਦਾ ਛੱਡਿਆ ਹੀ ਨਹੀਂ ਤੇ।
ਹੁਣ ਠੰਡ ਚ ਚੁਭਣ ਡਈ ਆ।
ਆਹੋ।
ਠੰਡ ਟੱਕੋ।
ਚਲੋ ਹੁਣ ਫੇਰ ਛੇਤੀ ਗੇੜਾ ਮਾਰਿਓ।
ਜਦੋਂ ਆਏ ਨਾ ਗਰਮੀ ਲੱਗਦੀ।
ਨਹੀਂ ਤੇ ਪਿੰਡ ਹੀ ਰੱਖਣਾ ਅਗਲੇ ਦਿਨ ਮੈਨੂੰ ਛੱਡ ਆਉਂਗਾ ਜੱਸ ਨਾਲ ਆ ਜੀ।
ਮੈਂ ਨਾ ਮੰਮੀ ਨੂੰ ਦੋ ਵਾਰੀ ਆਖਿਆ ਵੀ ਫੇਰ ਛੇਤੀ ਗੇੜਾ ਮਾਰਿਓ ਤੇ ਮੰਮੀ ਨੇ ਮੇਰੀ ਗੱਲ ਨਹੀਂ ਸੁਣੀ।
ਮੈਂ ਹੋਰ ਪਾਸੇ ਮੈਂ ਕਿਹਾ ਧੀਏ ਆਵਾਂਗੇ ਮੁੜ ਕੇ ਛੇਤੀ ਆ ਜਾਵਾਂਗੇ। ਹੈਂ ਤੁਸੀਂ ਹੁਣ ਆਇਓ।
ਚਲੋ ਜ਼ਰੂਰ ਆਵਾਂਗੇ ਜ਼ਰੂਰ।
ਹੈਂ ਤੁਸੀਂ ਆਏ ਹੁਣ।
ਹਾਂਜੀ।
ਅਸੀਂ ਤਾਂ ਹੁਣ ਹੋ ਨਹੀਂ ਉਹ ਇੱਥੇ ਹੀ ਆਇਆ ਹੁਣ।
ਆਇਆ।
ਹਾਂ।
ਕਾਲਜ ਕਰਾਉਂਗਾ।
ਆਹੋ।
ਅੱਠ ਦੀ ਕਰਾ ਲਾ।
ਦਿਲਪ੍ਰੀਤ, ਇਹ ਨਹੀਂ ਵੇਲਾ ਉਦੋਂ ਦਾ ਉੱਠਿਆ।
ਸਹੀ ਗੱਲ ਆ।
ਹੈਂ, ਸਾਮਾਂ ਪੈ ਗਈਆਂ ਈ, ਐਡਾ ਸੁਸਤੀ ਮਾਰੀ ਕਿਤੇ ਮਸਤ ਮਲੰਗੀ।
ਸੁਸਤੀ ਮਾਰ।
ਪਿੰਡ ਆਪਣੇ ਵਾਪਸ ਚੱਲ ਚਲਿਆ ਤੇ ਸੁੱਤਾ ਹੀ
ਆ ਵੀ।
ਆਹੋ।
ਰਿਹਾ।
ਹੈਂ?
ਪਿੰਡ ਆਪਣੇ ਵਾਪਸ ਚੱਲ ਚਲਿਆ, ਸੁੱਤਾ ਰਿਹਾ।
ਤੇ ਖੇਡ ਲਿਆ ਉਹਨੇ ਘੰਟੇ ਦੋ ਘੰਟੇ।
ਆਹ ਸ਼ਦੈਨ ਨਾਲ ਖੇਡ ਲਿਆ।
ਇਹਨੇ ਖਿਡਾ ਲਿਆ ਸਗੋਂ, ਇਹਦੇ ਵਾਰੀ ਜਾਗ ਗਿਆ ਸੀ।
ਇਹਦੇ ਨਾਲ ਵਾਹਵਾ ਖੇਡਦਾ ਰਿਹਾ ਸ਼ਦੈਨ।
ਜਾ ਇੰਨਾ ਖੇਡਦਾ।
ਆਹੋ।
ਬੱਚੇ ਨੂੰ ਬੱਚੇ ਨਾਲ ਪਿਆਰ ਹੁੰਦਾ ਵਾ ਕਿ।
ਹਾਂਜੀ ਹਾਂਜੀ। ਉਧਰ ਪਿੰਡ ਗਏ ਤੇ ਦਿਲਪ੍ਰੀਤ ਨੂੰ ਮੈਂ ਕਿਹਾ ਸਾਰੇ ਨਿਆਣੇ ਨੇ, ਮੈਂ ਕਿਹਾ ਚੱਲ ਥੱਲੇ ਗੱਦੇ ਸੁੱਟ ਲਓ, ਤੇ ਦਿਲਪ੍ਰੀਤ ਲਾਗੇ ਪਾ ਮੈਂ ਤੇਰੇ ਨਾਲ ਸੋਣਾ, ਤੇਰੇ ਨਾਲ ਸੋਣਾ ਵਾ।
ਆਹੋ।
ਇਹ ਆਂਦਾ
ਨਹੀਂ, ਦੂਜੀ ਨਿੱਕੀ ਕੁੜੀ।
ਦੂਜੀ ਮਾਂ।
ਗੁੜੀਆ ਆਂਦੀ।
ਅੱਛਾ, ਪਾ ਮੈਂ ਤੇਰੇ ਨਾਲ ਸੋਣਾ ਵਾ।
ਉਹ ਮੈਂ ਕਹਿਣ ਮੈਂ ਵੀ ਉਹ ਪੁੱਛਣ ਡਿਆ ਵੀ ਇਹ ਕਹਿੰਦਾ ਕੀ ਆ।
ਆਂਦੀ ਇਹ ਆਂਦਾ।
ਵੀ ਗੁੜੀਆ ਕਹਿੰਦੀ, ਮੈਂ ਮੈਂ ਪੁੱਛ ਤੇ ਲਈਏ ਕੌਣ ਕਹਿੰਦਾ ਕੌਣ ਆ।
ਮੈਂ ਨਾ ਤੇ
ਮੈਂ ਤੇ ਇਹ ਗੱਲ ਕੀਤੀ ਵੀ ਕਹਿੰਦਾ ਕੌਣ ਆ, ਗੁੜੀਆ ਕਹਿੰਦੀ ਕਿ ਇਹ ਮੁੰਡਾ ਕਹਿੰਦਾ।
ਜਿੱਦਣ ਭੈਣ ਹੋਈ ਮੈਂ ਹਾਂ, ਉਹ
ਵੇਲਾ ਕੀ ਆਉਂਦਾ ਹੀ ਚੜਿਆ ਅੱਜ।
ਮੈਂ ਸਾਰਾ ਵਲੌਗ ਬਣ ਗਿਆ ਤੇ ਤੋਰ ਵੀ ਦਿੱਤੇ ਪ੍ਰਾਹੁਣੇ ਤੇ, ਲੇਕਿਨ ਆਪਾਂ ਇੰਟਰੋਡਕਸ਼ਨ ਨਹੀਂ ਕਰਾਈ ਹਨਾ।
ਸ਼ਦੈਨ ਦਿਲ।
ਆਹੋ।
ਤੇ ਇਹ ਮੇਰੇ ਆ ਜਠਾਣੀ ਵੱਡੇ ਤੇ ਸਾਡੇ ਮੰਮੀ ਜੀ ਆ, ਮਤਲਬ ਇਹਨਾਂ ਦੇ ਮੰਮੀ ਜੀ ਤੇ ਸਾਡੇ ਮੰਮੀ ਜੀ ਲੱਗਦੇ ਆ, ਤੇ ਨਾਲ ਹੀ ਉਹਨਾਂ ਦੇ ਮਤਲਬ ਇਕੱਠੀਆਂ ਭੈਣਾਂ ਇੱਕੇ ਪਿੰਡ ਹੀ ਵਿਆਹੀਆਂ ਵਾ, ਤੇ ਨਾਲ ਮਾਸੀ ਜੀ ਆਏ ਆ ਦੀਦੀ ਦੇ, ਤੇ ਪਹਿਲੀ ਵਾਰ ਫੇਰਾ ਪਾਉਣ ਆਏ ਆ। ਉਹਨਾਂ ਦੇ ਛੋਟਾ ਜਿਹਾ ਬੇਬੀ ਹੋਇਆ ਘਰੇ ਤੇ ਬੜਾ ਵਧੀਆ ਲੱਗਾ ਮਿਲ ਕੇ। ਕਿੰਨੇ ਟਾਈਮ ਪਿੱਛੋਂ ਆਏ ਦੀਦੀ ਭਲਾ ਮਾਸੀ ਜੀ ਹੋਣੀ?
ਇਹ ਛੇ ਸਾਲਾਂ ਵਿੱਚੋਂ ਹੀ ਆਇਆ ਨਾ।
ਮੈਂ ਤੇ ਛੇ ਸਾਲਾਂ ਬਾਅਦ ਹੀ ਆਇਆ।
ਸਾਲ ਬਾਅਦ ਸਾਲ।
ਹੂੰ।
ਸਾਲ ਹੀ ਗੱਲ ਦੇ ਕੇ ਇਹ ਰਹਿਣ ਦੋ।
ਠੀਕ ਠੀਕ, ਚਲੋ ਵਧੀਆ, ਏਦਾਂ ਇਕੱਠੇ ਆਉਣ ਤੇ ਵਧੀਆ ਲੱਗਦਾ।
ਹੈਂ?
ਉਹ ਜੋਨ ਮੈਂ ਕਹਿਤਾ ਵੀ ਮੈਂ ਆ
ਆਵਾਂਗੇ ਆਵਾਂਗੇ ਆਵਾਂਗੇ।
ਆਵਾਂਗੇ ਹੈ ਹਾਂ
ਚੱਲ ਠੀਕ ਆ, ਜਾਓ।
ਹਾਂ
ਚਾਹ ਨਹੀਂ ਪੀਣੀ ਕਹਿੰਦਾ ਸੀ। ਚਾਹ ਪੈ ਲੈਣੀ ਕਿ ਸਿੱਧੇ ਲੰਘਣਾ ਵਾ? ਆਂਦਾ ਵੀ ਚਾਹ ਪੈ ਲੈਣੀ ਕਿ ਸਿੱਧੇ ਲੰਘਣਾ ਵਾ? ਆਂਦਾ ਮੈਂ
ਆ ਗਿਆ ਮੈਂ ਕੋਈ ਗੱਲ ਨਹੀਂ, ਹੋ ਜਾਣਾ ਲੇਟ ਹੁੰਦਾ ਕੀ।
ਹਾਂ ਠੀਕ ਹੈ।
ਨਹੀਂ, ਮੰਮੀ ਕਹਿੰਦੇ ਵੀ ਸ਼ਾਮਾਂ ਨੂੰ ਆ ਜਿਓ।
ਆਹੋ।
ਨਹੀਂ, ਸ਼ਾਮਾਂ ਨੂੰ ਆ
ਆਹੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।